ਜੈ ਮਾਤਾ ਦੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜੋ ਕਿ ਆਪਾਂ ਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਜੀ। ਭਗਤ ਮਾਤਾ ਦੇ ਦਰਬਾਰ ਦੇ ਉੱਤੇ ਜਾ ਰਹੇ ਨੇ ਜੀ ਨੈਣਾ ਦੇਵੀ, ਤੇ ਬਹੁਤ ਦੂਰੋਂ ਚੱਲ ਕੇ ਆਏ ਨੇ ਜੀ, ਬੱਲਮਗੜ੍ਹ ਤੋਂ, ਪਟਿਆਲੇ ਤੋਂ ਪੈਦਲ ਯਾਤਰਾ। ਭਗਤਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਦਰਬਾਰ ਸਜਾਇਆ ਹੋਇਆ ਜੀ ਮਾਤਾ ਦਾ, ਦੇਖ ਸਕਦੇ ਹੋ ਤੁਸੀਂ। ਝੰਡੇ ਲਾ ਕੇ, ਚੁੰਨੀਆਂ ਪਾ ਕੇ, ਹਾਰ ਪਾ ਕੇ ਮਾਤਾ ਦਾ ਦਰਬਾਰ ਸਜਾਇਆ ਹੋਇਆ ਜੀ, ਕਿਉਂਕਿ ਇਹ ਪੈਦਲ ਯਾਤਰਾ ਜਾ ਰਹੀ ਹੈ ਜੀ। ਤੇ ਅੰਦਰ ਤੋਂ ਵੀ ਤੁਸੀਂ ਦੇਖ ਸਕਦੇ ਹੋ ਸਜਾ ਹੋਇਆ ਦਰਬਾਰ ਮਾਤਾ ਦਾ। ਮਾਤਾ ਦੇ ਦਰਸ਼ਨਾਂ ਲਈ ਜਾ ਰਹੇ ਨੇ ਜੀ ਸ਼ਰਧਾਲੂ। ਜਿਹੜੇ ਲੰਗਰ ਨੇ, ਲੰਗਰ ਵੀ ਬਹੁਤ ਥਾਂ ਲਾਏ ਹੋਏ ਨੇ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਕੀ ਗੱਲਬਾਤ ਆਪਾਂ ਭਗਤਾਂ ਨਾਲ ਕਰਦੇ ਹਾਂ ਜੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ।
ਕਿਹੜੀ ਜਗ੍ਹਾ ਤੋਂ ਆਏ ਹੋ ਭਗਤੋ?
ਪਿੰਡ ਬੱਲਮਗੜ੍ਹ ਜੀ, ਜ਼ਿਲ੍ਹਾ ਪਟਿਆਲਾ, ਹਲਕਾ ਸਨੌਰ।
ਅੱਛਾ ਜੀ। ਕਦੋਂ ਚੱਲੇ ਸੀਗੇ ਜੀ?
ਕੱਲ੍ਹ ਚੱਲੇ ਸੀਗੇ ਢਾਈ ਕੁ ਵਜੇ।
ਅੱਛਾ ਜੀ, ਤੇ ਹੁਣ ਕਦੋਂ ਪਹੁੰਚੋਗੇ ਉੱਥੇ ਮਾਤਾ ਦੇ?
ਪਰਸੋਂ ਤੱਕ ਪਹੁੰਚ ਜਾਂਗੇ, ਸ਼ਾਮ ਤੱਕ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉੱਥੇ ਪਹਿਲਾਂ ਤੁਸੀਂ ਤੁਸੀਂ ਅਨੰਦਪੁਰ ਸਾਹਿਬ ਜਾਓਗੇ ਜੀ?
ਹਾਂਜੀ ਹਾਂਜੀ।
ਅੱਛਾ।
ਤੇ ਸਾਡਾ ਉੱਥੇ ਪੰਜਾਬ ਦੀ ਹੱਦ ਤੇ ਲੰਗਰ ਵੀ ਚੱਲਦਾ ਜੀ।
ਉਦੋਂ
ਫਿਰ ਲੰਗਰ 'ਚ ਰੁਕਾਂਗੇ, ਫਿਰ ਇੱਕ ਦਿਨ ਰੈਸਟ ਕਰਕੇ ਫਿਰ ਅੱਗੇ ਉੱਪਰ ਜਾਵਾਂਗੇ ਮਾਤਾ ਦਾ ਦਰਸ਼ਨ ਕਰਨ ਜੀ।
ਠੀਕ ਹੈ ਜੀ। ਕਿੰਨੇ ਭਗਤ ਹੋ ਜੀ?
ਹੈ ਸੱਤ ਜੀ।
ਅੱਛਾ, ਸੱਤ ਜਣੇ ਹੋ ਜੀ। ਤੇ ਲੰਗਰ ਕਿੰਨੇ ਕੁ ਥਾਂ ਮਿਲਦੇ ਨੇ ਫਿਰ ਤੁਹਾਨੂੰ ਜਾਂਦਿਆਂ ਨੂੰ?
ਲੰਗਰ ਵਾਧੂ ਚੱਲ ਰਹੀ ਮਾਤਾ ਦੀ ਕਿਰਪਾ ਨਾਲ ਜੀ।
ਅੱਛਾ, ਇੱਥੋਂ ਫਿਰ ਜਾਂਦੇ ਵੇ ਕਿੰਨੀ ਥਾਂ ਰੁਕੋਗੇ?
ਬਾਈ ਜੀ, ਜਿਵੇਂ ਧਰਮਸ਼ਾਲਾ ਕਰਾਂਗੇ, ਇੱਕ ਧਰਮਸ਼ਾਲਾ ਜੀ, ਇੱਕ ਉੱਥੇ ਰੁਕਾਂਗੇ ਜੀ।
ਠੀਕ ਹੈ ਜੀ।
ਮੋ- ਬਾਬ- ਮੋਤੀ ਰਾਮ ਗੁਰਦੁਆਰੇ ਕੇ ਲਵੇ।
ਠੀਕ ਹੈ ਜੀ।
ਜਿਹੜਾ ਮੋਰਿੰਡੇ ਰੋਡ ਤੇ ਜੀ, ਉੱਥੇ ਰੁਕਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਨਹਿਰਾਂ ਤੇ
ਜਿੱਥੇ ਰੈਸਟ ਕਰਨੀ ਉੱਥੇ ਰੁਕ ਕਰ ਲੈਂਦੇ ਆ ਜੀ।
ਜਿਵੇਂ ਰੋਕਦੇ ਆ ਜੀ ਭਗਤ, ਉਵੇਂ ਰੁਕਦੇ।
ਹਾਂ, ਰੋਕ ਰੋਕ ਕੇ ਲੰਗਰ ਖਾ।
ਠੀਕ ਹੈ। ਤੇ ਕਠਿਨਾਈ ਕਿੰਨੀ ਕੁ ਆਉਂਦੀ ਹੈ ਫਿਰ ਜਦੋਂ ਤੁਸੀਂ ਚੱਲਦੇ ਹੋ, ਚੱਲ ਕੇ ਆਉਂਦੇ ਹੋ ਐਡੀ ਦੂਰੋਂ?
ਕਠਿਨਾਈ ਤਾਂ ਹੈਗੀ ਹੈ ਜੀ।
ਜਦੋਂ ਮਾਤਾ ਫਿਰ ਬੁਲਾਉਂਦੀ ਹੈ, ਜਾਣਾ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਢੰਗ ਦੇ ਨਾਲ ਵੀਰਾਂ ਨੇ ਮਾਤਾ ਦਾ ਦਰਬਾਰ ਸਜਾਇਆ ਹੋਇਆ ਜੀ। ਯਾਤਰਾ ਜਾ ਰਹੀ ਹੈ।
ਤੇ ਫਿਰ ਦਰਸ਼ਨ ਕਰਕੇ ਕਦੋਂ ਮੁੜ ਮੁੜ ਆਉਂਗੇ ਤੁਸੀਂ?
ਸਾਡਾ ਜੀ ਲੰਗਰ ਆਉਂਦਾ ਅੱਠ ਵਾਲੇ ਦਿਨ।
ਅੱਛਾ ਜੀ।
ਅੱਠ ਨੂੰ ਫਿਰ ਸਾਰੇ ਪਿੰਡ ਦੀ ਵਾਪਸੀ ਹੁੰਦੀ ਹੈ ਜੀ।
ਅੱਛਾ, ਅੱਠ ਵਾਲੇ ਦਿਨ।
ਗੱਡੀਆਂ ਪਿੰਡੋਂ ਹੁਣ ਚੱਲਣਗੀਆਂ ਜੀ ਦਸ ਗਿਆਰਾਂ ਵਜੇ।
ਅੱਛਾ ਜੀ।
ਹਾਂਜੀ।
ਉੱਥੇ ਫਿਰ ਕਾਹਦਾ ਕਾਹਦਾ ਲੰਗਰ ਲਾਉਂਦੇ ਹੁੰਦੇ?
ਫਿਰ ਡੇਲੀ ਦੇ ਡੇਲੀ ਚੇਂਜ ਕਰਦੇ ਰਹਿੰਦੇ ਸੀ ਤਿੰਨੇ ਟਾਈਮ।
ਅੱਛਾ ਜੀ।
ਹਾਂਜੀ, ਸਵੇਰੇ ਜਿਵੇਂ ਚਾਹ ਪਕੌੜਾ ਚਲਾਤਾ, ਚਾਹ ਪਰੌਂਠਾ ਚਲਾਤਾ ਜੀ, ਐਵੇਂ ਚੱਲਦਾ ਰਹਿੰਦਾ ਕੁਛ ਤੇ ਕੁਛ। ਆਈਸਕ੍ਰੀਮ ਚੱਲ ਗਈ।
ਕਿੰਨਾ ਕੁ ਇਕੱਠ ਹੋ ਗਿਆ ਉਹ ਤੁਹਾਡੇ ਹਿਸਾਬ ਨਾਲ ਉੱਥੇ?
ਉੱਥੇ
ਦਰਬਾਰ ਦੇ ਉੱਤੇ ਮਾਤਾ ਦੇ?
ਕਾਫੀ, ਹਾਲੇ ਤਾਂ ਘੱਟੇ ਮਿਲੇ ਨੇ ਜੀ ਰਾਤ ਦੇ, ਹੁਣ ਕਾਫੀ ਸਾਈਕਲ ਵਾਲੇ ਲੱਗ ਗਏ ਸ਼ਰਧਾਲੂ ਜਾਣ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਭਗਤ ਮਾਤਾ ਦੀ ਯਾਤਰਾ ਜਾ ਰਹੀ ਹੈ ਜੀ, ਕਿਉਂਕਿ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਮਾਤਾ ਦੇ ਦਰਸ਼ਨ ਕਰਨ ਦੀ ਭਾਵਨਾ ਹੁੰਦੀ ਆ, ਉਹੀ ਬੰਦੇ ਦਰਸ਼ਨ ਕਰਦੇ ਨੇ ਜੀ ਮਾਤਾ ਦੇ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜਾ ਸਾਡਾ ਬਲੌਗ ਹੁੰਦਾ ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਪਾਉਂਦੇ ਹੁੰਦੇ ਆ ਜੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਧੰਨਵਾਦ।